ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਬਦ ਹਜ਼ਾਰੇ ਪਾਤਸ਼ਾਹੀ 10ਵੀਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਪਾਤਸ਼ਾਹੀ 10ਵੀਂ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਵੈ ਕਰ ਸਮਝੋ, ਮਨ ਹੀ ਮਾਹਿ ਉਦਾਸਾ। ਰਹਾਉ। ਜਤ ਕੀ ਜਟਾ ਜੋਗ ਕੋ ਮੱਜਨ, ਨੇਮ ਕੇ ਨਖਨ ਬੜਾਇਓ। ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਇਓ। ਅਲਪ ਆਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ। ਸੀਲ ਸੰਤੋਖ ਸਦਾ ਨਿਰਬਾਹੇ ਬਉ, ਹਵੈ ਵੋ ਤ੍ਰਿਗੁਣ ਅਤੀਤ। ਕਾਮ ਕ੍ਰੋਧ ਅਹੰਕਾਰ ਲੋਭ ਹਠ, ਮੋਹ ਨਾ ਮਨ ਸਿਉ ਲਿਆਵੈ। ਤਬੀ ਆਤਮ ਤਤ ਕੋ ਦਰਸੇ, ਪਰਮ ਪੁਰਖ ਕਹਿ ਪਾਵੈ। ਰਾਮਕਲੀ ਪਾਤਸ਼ਾਹੀ 10ਵੀਂ। ਰੇ ਮਨ ਏ ਬਿਧ ਜੋਗ ਕਮਾਇਓ, ਹਿੰਗੀ ਸਾਚ ਕਪਟ ਕੰਠਲਾ, ਧਿਆਨ ਵਿਭੂਤ ਚੜਾਇਓ। ਰਹਾਉ। ਤਾਤੀ ਗੋ ਆਤਮ ਬਸ ਕਰ ਕੀ, ਇੱਛਾ ਨਾਮ ਆਧਾਰੰ। ਬਾਜੇ ਪਰਮ ਧਾਰ ਤਤ ਹਰ ਕੋ, ਉਪਜੈ ਰਾਗ ਰਸਾਰੰ। ਉਕਟੈ ਤਾਣ ਤਰੰਗ ਰੰਗ ਅਤ, ਗਿਆਨ ਗੀਤ ਬੰਦਾਨੰ। ਚਕ ਚਕ ਰਹੇ ਦੇਵ ਦਾਨਵ ਮੁਨ, ਛਕ ਛਕ ਬਿਓਮ ਵਿਮਾਨ। ਆਤਮ ਉਪਦੇਸ ਪੇਸ ਸੰਜਮ ਕੋ, ਜਾਪ ਅਜਪਾ ਜਾਪੇ। ਸਦਾ ਰਹੈ ਕੰਚਨ ਸੀ ਕਾਇਆ, ਕਾਲ ਨਾ ਕਬਹੁ ਵਿਆਪੇ। ਰਾਮਕਲੀ ਪਾਤਸ਼ਾਹੀ 10ਵੀਂ। ਪ੍ਰਾਣੀ ਪਰਮ ਪੁਰਖ ਪਗ ਲਾਗੋ, ਸੋਵਤ ਕਹਾਂ ਮਹੁ ਨਿੰਦਰਾ ਮੈਂ, ਕਬਹੂ ਸੁਚਿਤ ਹੋਵੈ ਜਾਗੋ। ਰਹਾਉ। ਔਰਨ ਕੈ ਉਪਦੇਸ ਤਹੈ ਪਸ, ਤੋਇ ਪ੍ਰਬੋਧ ਨਾ ਲਾਗੋ। ਸਿੰਚਤ ਕਾ ਪਰੈ ਬਿਖਿਅਨ ਕੈ, ਕਬਹੂ ਬਿਖੈ ਰਸ ਤਿਆਗੋ। ਕੇਵਲ ਕਰਮ ਭਰਮ ਸੇ ਚੀਨਹੁ, ਧਰਮ ਕਰਮ ਅਨੁਰਾਗੋ। ਸੰਗ੍ਰਹਿ ਕਰੋ ਸਦਾ ਸਿਮਰਨ ਕੋ, ਪਰਮ ਪਾਪ ਤਜ ਭਾਗੋ। ਜਾਂ ਤੇ ਦੂਖ ਪਾਪ ਨ ਭੇਟੈ, ਕਾਲ ਜਾਲ ਤੇ ਤਾਗੋ। ਜੋ ਸੁਖ ਚਾਉ ਸਦਾ ਸਭਨ ਕੋ, ਤਉ ਹਰ ਕੇ ਰਸ ਪਾਗੋ। ਰਾਗ ਸੋਰਠ ਪਾਤਸ਼ਾਹੀ 10ਵੀਂ।
ਪ੍ਰਭ ਜੂ ਤੂੰ ਕਹਿ ਲਾਜ ਹਮਾਰੀ। ਨੀਲ ਕੰਠ ਨਰ ਹਰ ਨਾਰਾਇਣ ਨੀਲ ਬਸਨ ਬਨਵਾਰੀ। ਰਹਾਉ। ਪਰਮ ਪੁਰਖ ਪਰਮੇਸ਼ਰ ਸੁਆਮੀ ਪਾਵਨ ਪਉਨ ਆਹਾਰੀ। ਮਾਧਵ ਮਹਾਜੋਤ ਮਦ ਮਰਦਨ ਮਾਨ ਮੁਕੰਦ ਮਨਾਰੀ। ਮਾਧਵ ਮਹਾਜੋਤ ਮਦ ਮਰਦਨ ਮਾਨ ਮੁਕੰਦ ਮੁਰਾਰੀ। ਨਿਰਬੇਕਾਰ ਨਿਰਜੁਰ ਨਿੰਦਰਾ ਬਿਨ ਨਿਰਭਿਖ ਨਰਕ ਨਿਵਾਰੀ। ਕਿਰਪਾ ਸਿੱਧ ਕਾਲ ਤੈਂ ਦਰਸੀ ਕੋ ਕ੍ਰਿਤ ਪ੍ਰਨਾਸਨ ਕਾਰੀ। ਧਨਰ ਪਾਨ ਧ੍ਰਿਤ ਮਾਨ ਧਰਾਤਰ ਅੰਨ ਵਿਕਾਰ ਅਸਦਾਰੀ। ਹਉ ਮਤ ਮੰਦ ਚਰਨ ਸਰਨਾਗਤ ਕਰ ਗੈ ਲੇ ਉਬਾਰੀ। ਰਾਗ ਕਲਿਆਣ ਪਾਤਸ਼ਾਹੀ ਦਸਵੀਂ। ਬਿਨ ਕਰਤਾਰ ਨ ਕਿਰਤਮ ਮਾਨੋ, ਆਦ ਅਜੂਨ ਅਜੈ ਅਵਿਨਾਸੀ। ਤਹ ਪਰਮੇਸ਼ਰ ਜਾਨੋ। ਰਹਾਉ। ਕਹਾਂ ਪਇਓ ਜੋ ਆਣ ਜਗਤ ਮੈਂ ਦਸਕ ਅਸਰ ਹਰ ਘਾਏ। ਅਧਿਕ ਪ੍ਰਪੰਚ ਦਿਖਾਏ ਸਭਨ ਕੈ ਆਪੈ ਬ੍ਰਹਮ ਕਹਾਏ। ਭੰਜਨ ਗਨ ਸਮਰੱਥ ਸਦਾ ਪ੍ਰਭ ਸੋ ਕਿਮ ਜਾਤ ਗਿਨਾਇਓ। ਤਾ ਤੇ ਸਰਬ ਕਾਲ ਕੇ ਅਸ ਕੋ ਘਾਏ ਬਚਾਏ ਨਾ ਆਇਓ। ਕੈਸੇ ਤੋਏ ਤਾਰ ਹੈ ਸੁਨ ਜੜ ਆਪ ਡੁੱਬਿਓ ਭਵ ਸਾਗਰ। ਛੁਟਬੋ ਕਾਲ ਫਾਸ ਤੇ ਤਬ ਹੀ ਗੋ ਸਰਨ ਜਗਤਾਗਰ। ਖਿਆਲ ਪਾਤਸ਼ਾਹੀ ਦਸਵੀਂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਔਢਣ ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ। ਜਾਰੜੇ ਦਾ ਸਾਨੂੰ ਸੱਤਰ ਚੰਗਾ ਭੱਟ ਖੇੜਿਆਂ ਦਾ ਰਹਿਣਾ। ਤਲੰਗ ਕਾਪੀ ਪਾਤਸ਼ਾਹੀ ਦਸਵੀਂ। ਕੇਵਲ ਕਾਲ ਈ ਕਰਤਾਰ ਆਦਿ ਅੰਤ ਅਨੰਤ ਮੂਰਤ ਗਣਨ ਭੰਜਨ ਹਾਰ। ਰਹਾਉ। ਨਿੰਦ ਉਸਤਤ ਜੌਨ ਕੇ ਸਮ ਸਤਰ ਮਿੱਤਰ ਨਾ ਕੋਈ। ਕੌਣ ਬਾਟ ਪਰੀ ਤਿਸੈ ਪਤ ਸਾਰਥੀ ਰਥ ਹੋਇ। ਤਾਤ ਮਾਤ ਨਾ ਜਾਤ ਜਾ ਕਰ ਪੁੱਤਰ ਪੁੱਤਰ ਮੁਕੰਦ। ਕੌਣ ਕਾਜ ਕਹਾਂ ਹੈ ਵੇਤੇ ਆਨ ਦੇਵ ਕਨੰਦ। ਦੇਵ ਦੈਤ ਦਿਸਾ ਵਿਸਾ ਜੈ ਕੀਨ ਸਰਬ ਪਸਾਰ। ਕੌਣ ਉਪਮਾ ਤਉਨ ਕੋ ਮੁਖ ਲੇਤ ਨਾਮ ਮੁਰਾਰ। ਰਾਗ ਬਿਲਾਵਲ ਪਾਤਸ਼ਾਹੀ ਦਸਵੀਂ। ਸੋ ਕਿਮ ਮਾਨਸ ਰੂਪ ਕਹਾਇਓ, ਸਿੱਧ ਸਮਾਧ ਸਾਧ ਕਰ ਹਾਰੇ, ਕਿਉ ਹੂੰ ਨਾ ਦੇਖਨ ਪਾਇਓ। ਰਹਾਉ। ਨਾਰਦ ਵਿਆਸ ਪਰਾਸਰ ਤਰੂ ਸੇ, ਧਿਆਵਤ ਧਿਆਨ ਲਗਾਏ। ਵੇਦ ਪੁਰਾਨ ਹਾਰ ਹਟ ਛਾਡਿਓ, ਤਦਬ ਧਿਆਨ ਨ ਆਏ। ਦਾਨਵ ਦੇਵ ਪਿਸਾਚ ਪ੍ਰੇਤ ਤੇ ਨੇਤੈ ਨੇਤ ਕਹਾਏ। ਸੂਖਮ ਤੇ ਸੂਖਮ ਕਰ ਚੀਨੇ, ਬ੍ਰਿਧਨ ਬ੍ਰਿਧ ਬਤਾਏ। ਭੂਮਿ ਆਕਾਸ ਪਤਾਲ ਸਵੈ ਸਜ ਏਕ ਅਨੇਕ ਸਦਾਏ। ਸੋ ਨਰ ਕਾਲ ਫਾਸ ਤੇ ਬਾਚੇ, ਜੋ ਹਰ ਸ਼ਰਨ ਸਿਧਾਏ। ਰਾਗ ਦੇਵ ਗੰਧਾਰੀ ਪਾਤਸ਼ਾਹੀ ਦਸਵੀਂ। ਇਕ ਬਿਨ ਦੂਸਰ ਸੋ ਨਾ ਚਿਨਾਰ, ਭੰਜਨ ਗਣ ਸਮਰੱਥ ਸਦਾ ਪ੍ਰਭ, ਜਾਣਤ ਹੈ ਕਰਤਾਰ। ਰਹਾਉ। ਕਹਾਂ ਭਇਓ ਜੋ ਅਤਿ ਹਿਤ ਚਿਤ ਕਰ, ਬਹੁ ਵਿਧ ਸਲਾ ਪੁਜਾਈ। ਪਾਨ ਥਕਿਓ ਪਾਹਿਨ ਕੈ ਪਰਸਤ, ਕਛ ਕਰ ਸਿਧ ਨ ਆਈ। ਅਛਤ ਧੂਪ ਦੀਪ ਅਰਪਤ ਹੈ, ਪਾਹਨ ਕਛੂ ਨਾ ਖਹਿ। ਤਾ ਮੈਂ ਕਹਾ ਸਿੱਧ ਹੈ ਰੇ, ਜੜ ਤੋਇ ਕਛੂ ਵਰ ਦੈ। ਜੋ ਜੀ ਹੋਤ ਤੋ ਦੇਤ ਕਛੂ ਤੋਇ, ਮਨ ਵਚ ਕਰਮ ਵਿਚਾਰ। ਕੇਵਲ ਏਕ ਸ਼ਰਨ ਸੁਆਮੀ ਬਿਨ, ਜੋ ਨੈ ਕਤੈ ਉਦਾਰ। ਰਾਗ ਦੇਵ ਗੰਧਾਰੀ ਪਾਤਸ਼ਾਹੀ ਦਸਵੀਂ। ਬਿਨ ਹਰ ਨਾਮ ਨ ਬਾਚਣ ਪੈਹਿ, 14 ਲੋਕ ਜਾਹੇ ਬਸ ਕੀਨੇ, ਤਾਂ ਤੇ ਕਹਾਂ ਪਲਹਿ। ਰਹਾਉ। ਰਾਮ ਰਹੀਮ ਉਬਾਰ ਨਾ ਸਕਹਿ, ਜਾਂ ਕਰ ਨਾਮ ਰਟੈ। ਬ੍ਰਹਮਾ ਵਿਸ਼ਨ ਰੁਦਰ ਸੂਰ ਸਸਤੇ ਵਸ ਕਾਲ ਸਵੈ ਹੈ। ਵੇਦ ਪੁਰਾਨ ਕੁਰਾਨ ਸਭੈ ਮਤ, ਜਾ ਕੈ ਨੇਤ ਕਹਿ। ਇੰਦਰ ਮੁਨਿੰਦਰ ਮਨਿੰਦਰ ਕਲਪ ਬੋ, ਧਿਆਵਤ ਧਿਆਨ ਨਾ ਐ। ਜਾਂ ਕਰ ਰੂਪ ਰੰਗ ਨੈ ਜਣੀਅਤ, ਸੋ ਕਿਮ ਸਿਆਮ ਕਹੈ। ਛੁਟਿਓ ਕਾਲ ਜਾਲ ਤੇ ਤਬ ਹੀ, ਤਾਏ ਚਰਨ ਲਪਟੈ। ਜਾਂ ਕਰ ਰੂਪ ਰੰਗ ਨ ਜਣੀਅਤ, ਸੋ ਕਿਮ ਸਿਆਮ ਕਹੈ। ਛੁਟੋ ਕਾਲ ਜਾਲ ਤੇ ਤਬ ਹੀ, ਤਾਏ ਚਰਨ ਲਪਟੈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।